ਲਓ ਜੀ, ਇਸ ਤਰ੍ਹਾਂ ਦੀ ਢੂੰ ਵਾਲੇ ਜਿਹੜੇ ਬੈੱਡ, ਜਿਹੜੇ ਕਿ Punjab ਦੇ ਵਿੱਚ ਮੰਨ ਲਓ ਕਿਸੇ ਦੁਕਾਨ ਤੇ ਇੱਕ ਪਿਆ, ਕਿਸੇ ਤੇ ਦੋ ਪਏ, ਇਸ ਤਰ੍ਹਾਂ ਦੇ ਫੈਂਸੀ ਤੁਹਾਨੂੰ ਇੱਥੇ ਕਿੰਨੀ ਗਿਣਤੀ ਦੇ ਵਿੱਚ ਮਿਲ ਜਾਣਗੇ। ਤੁਸੀਂ ਡਿਜ਼ਾਈਨ ਗਿਣਦੇ ਗਿਣਦੇ ਹੰਭ ਜਾਓਗੇ। ਤੇ ਨਾਲੇ ਸਿੱਧਾ ਫੈਕਟਰੀ ਦੇ ਵਿੱਚ ਜਿੱਥੇ ਕਿ ਬਣਦੇ ਹੈਗੇ, ਜਿੱਥੇ ਬਣਦੇ ਆ ਹੋਲਸੇਲ ਰੇਟਾਂ ਤੇ ਬਣ ਕੇ ਦੁਕਾਨਦਾਰਾਂ ਕੋਲੇ ਜਾਂਦੇ ਨੇ, ਤੇ ਉੱਥੇ ਤੁਹਾਨੂੰ ਲੈ ਕੇ ਆਏ ਆ। ਰੇਟ ਮਿਲੂਗਾ ਹੋਲਸੇਲ ਵਾਲਾ, ਤੇ ਤੁਸੀਂ ਰਿਟੇਲ ਦੇ ਵਿੱਚ ਇੱਕ ਪੀਸ ਦਾ ਤੁਹਾਨੂੰ ਬੈੱਡ ਇੱਕ ਚਾਹੀਦਾ ਘਰ ਵਾਸਤੇ ਤਾਂ ਵੀ ਸਿੱਧਾ ਫੈਕਟਰੀ ਚੋਂ ਲੈ ਸਕਦੇ ਹੋ। ਤੇ ਡਿਜ਼ਾਈਨ ਡਿਜ਼ਾਈਨ ਲੇਟੈਸਟ, ਮੈਂ ਕਹਿਣਾ ਦੋ ਹਜ਼ਾਰ ਚੌਵੀ ਨਹੀਂ ਦੋ ਹਜ਼ਾਰ ਪੱਚੀ ਵਾਲੇ ਜਿਹੜੇ ਹੁਣ ਫੈਕਟਰੀਆਂ ਵਾਲੇ ਜਾਂ ਦੁਕਾਨਦਾਰ ਹਜੇ ਬਣਾਉਣ ਦੀ ਸੋਚਣਗੇ, ਉਹ ਬਾਈ ਬਣਾਈ ਬੈਠਾ। ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢਿਆ ਹਨਾ, ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ ਫੈਕਟਰੀ ਲਾ ਰੱਖੀ ਆ ਸਿੱਧਾ ਹੀ।
ਹਾਂਜੀ ਹਾਂਜੀ ਬਾਈ ਜੀ।
ਤੇ ਜਾਣਕਾਰੀ ਦਿਓ, ਇਹ ਤਾਂ ਹੁਣ ਮੈਂ ਬਾਅਦ ਚੋਂ ਪੁੱਛੂੰ ਕਿ ਬਈ ਬਾਈ ਰਿਟੇਲ ਇੱਕ ਇੱਕ ਪੀਸ ਕਿਉਂ ਦੇਣ ਲੱਗ ਗਿਆ, ਜਾਂ ਤਾਂ ਇਹ ਮੰਨ ਲਓ ਕਿ ਫਾਇਦਾ ਕਰਨਾ ਕੁਝ ਵੀ ਆ ਨਾ। ਬਾਈ ਜਾਣਕਾਰੀ ਦਿਓ ਇਹਨਾਂ ਚੀਜ਼ਾਂ ਬਾਰੇ।
ਇਹ ਬਾਈ ਜੀ ਆਪਾਂ ਪਲਾਈ 'ਚ ਤਿਆਰ ਕਰਦੇ ਹਾਂ ਅਲਮਾਰੀ, ਪੂਰੇ Punjab ਦੇ ਵਿੱਚ ਤੁਹਾਨੂੰ ਸਿਰਫ ਆਪੇ ਡਿਲੀਵਰ ਕਰਾਂਗੇ।
ਠੀਕ ਹੈ ਜੀ।
ਜਿਹੜੀ ਪਲਾਈ 'ਚ ਸਲਾਈਡਿੰਗ ਡੋਰ, ਇੱਕ ਕਪਬੋਰਡ ਦੇਵਾਂਗੇ ਤੁਹਾਨੂੰ।
ਅੱਛਾ, ਹੂੰ, ਠੀਕ ਹੈ ਜੀ,
ਇਹ ਸਿਰਫ ਆਪਣੇ ਕੋਲੋਂ ਲਿਜਾ ਸਕਦੇ ਹੋ ਬਹੁਤ ਘੱਟ ਰੇਟਾਂ ਤੇ, ਕੁਆਲਿਟੀ ਇੱਕ ਨੰਬਰ ਉਹ, ਗਾਰੰਟੀ ਲਾਈਫ ਟਾਈਮ ਹੈ, ਵੀਹ ਸਾਲ ਦੀ ਗਾਰੰਟੀ ਲੈ ਸਕਦੇ ਹੋ ਇਹਦੀ।
ਠੀਕ ਹੈ ਜੀ। ਅੱਛਾ, ਇਹਦੀ ਵੀਹ ਸਾਲ ਦੀ ਗਾਰੰਟੀ। ਉਹ ਅੱਛਾ, ਉਹ ਨਹੀਂ ਕੰਮ ਹੈਗਾ ਕਿ ਕਿਤੋਂ ਪਾਣੀ ਲੱਗ ਗਿਆ ਤੇ ਫੁੱਲ ਗਿਆ ਕੰਮ।
ਹਾਂ, ਪਲਾਈ ਦੇ ਵਿੱਚ ਹੈ ਸਾਰੀ। ਨਾ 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 ਜੀ, ਉਹ ਆ ਚੀਜ਼ ਆ ਗਈ ਗੱਤੇ ਦੀ ਜੀ।
ਅੱਛਾ, ਠੀਕ ਹੈ ਜੀ,
ਇਹ ਵੀ ਆਪਾਂ ਤੋਂ ਜਿੰਨੀਆਂ ਮਰਜ਼ੀ ਸਟਾਕ 'ਚ ਲੈ ਸਕਦੇ ਹੋ, ਦਸ, ਵੀਹ, ਤੀਹ, ਚਾਲੀ ਜਿੰਨੀਆਂ ਕਹੋ ਉਨੀਆਂ, ਬਿਲਕੁਲ ਘੱਟ ਰੇਟ ਤੇ।
ਠੀਕ ਹੈ ਜੀ।
ਜਿੰਨਾ ਵੀ ਹੈਗਾ ਮਾਰਕੀਟ ਦੇ ਵਿੱਚ, ਇਹਨੂੰ ਨੌ ਹਜ਼ਾਰ ਚ ਲੈ ਜਾਓ ਆਪਣੀ ਸੱਤ ਪੰਜ ਦੀ ਅਲਮਾਰੀ।
ਅੱਛਾ, ਹੂੰ, ਲਓ ਜੀ। ਤੇ ਇਹ ਕੱਪ ਬੋਰਡ ਬਾਈ ਜੀ?
ਇਹ ਕਾਬੋਰਡ ਤੁਹਾਨੂੰ ਇੱਕੀ ਹਜ਼ਾਰ ਚ ਮਿਲਣਾ ਜੀ, ਪੂਰੇ Punjab ਚ ਡਿਲੀਵਰ ਕਰਦੇ ਆ।
ਠੀਕ ਹੈ ਜੀ।
ਇਹ ਆਪਣੇ ਕੋਲ ਹੀ ਮਿਲਣਾ, ਜਿੱਥੇ ਮਰਜ਼ੀ ਘੁੰਮ ਜਾਓ, ਵੀਡੀਓ ਦਿਖਾ ਦਿਓ, ਆ ਲੈਣਾ ਤੁਹਾਨੂੰ ਕੋਈ ਨਹੀਂ ਦੇ ਸਕਦਾ।
ਲੈ ਬਾਈ, ਤੇ ਆਪਾਂ ਡਿਲੀਵਰੀ ਵੀ ਕਰ ਦਿਆਂਗੇ।
ਡਿਲੀਵਰੀ ਵੀ ਕਰਦੇ ਆ ਜੀ, ਆ ਕੇ ਲੈ ਜਾਓ, ਤੁਹਾਡੇ ਕੋਲ ਟੈਂਪੋ ਹੋਊਗਾ, ਨਾਲ ਦੀ ਨਾਲ ਲੱਦ ਕੇ ਤੋਰ ਦਾਂਗੇ।
ਠੀਕ ਹੈ ਜੀ। ਲਓ ਜੀ, ਕੋਈ ਵਹੀਕਲ ਤੁਹਾਡੇ ਕੋਲੇ, ਚਾਹੇ ਬਾਈ ਦਾ ਇੱਥੋਂ ਵਹੀਕਲ ਲੈ ਜੇ ਹਨਾ। ਤੇ ਜ਼ਿਆਦਾਤਰ ਮੈਂ ਦੇਖ ਰਿਹਾ ਬਾਈ ਬੈੱਡ ਬਣਾ ਰਹੇ ਆ, ਉਹ ਵੀ ਫੈਂਸੀ ਫੈਂਸੀ, ਦੋ ਹਜ਼ਾਰ ਚੌਵੀ ਨੂੰ ਵੀ ਛੱਡ ਕੇ।
ਹਾਂਜੀ, ਬੈੱਡਾਂ ਦੇ ਮਾਡਲ ਤਾਂ ਬਾਈ ਜੀ ਤੁਹਾਨੂੰ ਇਹੋ ਜਿਹੇ ਦੇ ਦਾਂਗੇ, ਤੁਸੀਂ ਸਾਰੇ Punjab 'ਚ ਘੁੰਮ ਕੇ ਆ ਜਾਓ, ਤੁਹਾਨੂੰ ਸਾਰੇ ਮਾਡਲ ਇਕੱਠੇ ਇੱਕ ਛੱਤ ਥੱਲੇ ਮਿਲਣਗੇ।
ਹੂੰ, ਠੀਕ ਹੈ ਜੀ। ਲਓ ਜੀ, ਆ ਆ ਜਾਓ ਅੰਦਰ ਸ਼ੋਰੂਮ ਚ ਆ ਜਾਓ।
ਉਹ ਤੁਸੀਂ ਇੱਕ ਵਾਰੀ ਚੈੱਕ ਕਰਾ ਦਿਓ।
ਤੇ ਇੱਕ ਬਾਈ ਜੀ ਉਹ ਗੱਦੇ ਬਾਰੇ ਜ਼ਰੂਰ ਦੱਸ ਦਿਓ ਜਿਹੜਾ ਤੁਹਾਡਾ ਅੱਜ ਦੀ ਘੜੀ ਐ ਮੰਨ ਲਓ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹਨਾ, ਪੂਰਾ ਨਹੀਂ ਹੋ ਰਿਹਾ ਗੱਦਾ।
ਇੱਕ ਹਾਂਜੀ, ਇੱਕ ਆਹ ਗੱਦਾ ਬਾਈ ਜੀ ਰੋਲ ਹੋ ਕੇ ਆਉਂਦਾ ਤੁਹਾਡੇ ਘਰ, ਇਹ ਟ੍ਰੈਂਡਿੰਗ ਚੱਲ ਰਿਹਾ ਹੈਗਾ, ਲੋਕ ਪੁੱਛ ਰਹੇ ਨੇ ਕਿੱਥੋਂ ਕਿਵੇਂ ਮਿਲਣਾ ਹੈਗਾ।
ਠੀਕ ਹੈ ਜੀ। ਹੂੰ, ਠੀਕ ਹੈ।
ਅੱਜ ਤੁਹਾਨੂੰ ਇਹਦਾ ਰੇਟ ਦੱਸਦੇ ਹਾਂ ਪ੍ਰੋਪਰ।
ਹੂੰ,
ਇਹ ਗੱਦਾ ਹੈਗਾ ਚੌਦਾਂ ਹਜ਼ਾਰ ਪੰਜ ਸੌ ਦਾ, ਬਿਲਕੁਲ ਇੱਕ ਮਹੀਨਾ ਇਹਦੇ ਤੇ ਡਿਸਕਾਊਂਟ ਚੱਲਦਾ। ਪੁਰਾਣਾ ਗੱਦਾ ਤੁਹਾਡਾ ਪੰਜ ਹਜ਼ਾਰ ਦਾ ਕੱਟਿਆ ਜਾਣਾ ਇਹਦੇ ਨਾਲ। ਜਿਹੋ ਜਿਹਾ ਗੱਦਾ ਲਿਆ ਕੇ ਸਿੱਟ ਦੋ, ਪੰਜ ਹਜ਼ਾਰ ਦਾ ਕੱਟਿਆ ਜਾਣਾ, ਸਿਰਫ ਪਚਾਨਵੇਂ ਸੌ ਚ ਲੈ ਜਾਓ ਆਪਣੇ ਕੋਲ ਆ ਕੇ।
ਲੈ ਬਈ, ਜਿਹੜਾ ਗੱਦਾ ਤੁਸੀਂ ਘਰੇ ਰੱਖੀ ਬੈਠੇ ਹੋ ਉਹਨੇ ਦਾ ਤੁਸੀਂ ਨਵਾਂ ਵੀ ਨਹੀਂ ਲਿਆ ਹੋਣਾ ਜਿੰਨਾ ਪੁਰਾਣੇ ਦਾ ਕੱਟਿਆ ਜਾਣਾ ਹਨਾ।
ਹਾਂ, ਇਹ ਗੱਦੇ ਨੂੰ ਲੋਕ ਪੁੱਛਦੇ ਨੇ ਵੀ ਫੋਨ ਕਰ ਕਰਕੇ ਬਾਈ ਜੀ ਕਿਵੇਂ ਮਿਲੂ, ਕਿੱਥੇ ਮਿਲੂ।
ਹੂੰ,
ਇਹ ਛੇ ਇੰਚੀ ਮਿਲਣਾ ਤੁਹਾਨੂੰ ਪ੍ਰੋਪਰ, ਛੇ ਇੰਚੀ, ਛੇ ਬਾਈ ਛੇ ਦਾ ਪੂਰਾ ਸਾਈਜ਼।
ਲਓ ਬਈ, ਛੇ ਇੰਚੀ ਗੱਦਾ ਚੌਦਾਂ ਹਜ਼ਾਰ ਪੰਜ ਸੌ ਦਾ।
ਹਾਂਜੀ,
ਤੇ ਬਾਈ ਜੀ ਜੇ ਕਿਸੇ ਨੇ ਸਾਈਜ਼ ਮੋਟਾ ਕਰਾਉਣਾ, ਕਹਿੰਦੇ ਅੱਠ ਇੰਚੀ ਕਰਾਉਣਾ, ਉਹੋ ਜਿਹੇ ਪੈਸੇ ਵੱਧ ਜਾਣਗੇ।
ਛੇ ਇੰਚੀ, ਅੱਠ ਇੰਚੀ, ਦਸ ਇੰਚੀ, ਬਾਰਾਂ ਇੰਚੀ ਤੱਕ ਪਿਆ ਜੀ, ਉਹ ਵੀ ਦਿਖਾ ਦਿੰਨੇ ਆ, ਆਜੋ।
ਹੂੰ, ਤੇ ਉਹਦੇ ਨਾਲ ਵੀ ਕੱਟ ਦੋਗੇ ਬਾਈ ਜੀ ਇਹ?
ਉਹਦੇ ਨਾਲ ਵੀ ਕੱਟਾਂਗੇ ਜੀ, ਉਹ ਉਸਦਾ ਉਹਦਾ ਹੋ ਜਾ ਰੇਟ, ਅੱਜ ਦਿਖਾ ਦਿੰਦੇ ਤੁਹਾਨੂੰ।
ਉਹਦਾ ਹੋ ਜਾ, ਚਲੋ ਉਹਦਾ ਰੇਟ ਵੱਧ ਜਾਊਗਾ। ਤੇ ਆਹ ਦੇਖੋ ਬਾਈ ਵੈਰਾਈਟੀ ਦੇਖੋ। ਤੇ ਬਾਈ ਐਡਰੈਸ ਵੀ ਮੈਂ ਤੁਹਾਨੂੰ ਦੱਸਦਾ, ਬੈਠੇ ਚਾਹੇ ਪਿੰਡ 'ਚ ਨੇ ਪਰ ਵੱਡੇ ਵੱਡੇ ਸ਼ਹਿਰਾਂ ਨੂੰ ਮਾਤ ਪਾਈ ਜਾਂਦੇ ਨੇ, ਵੱਡੇ ਵੱਡੇ ਸ਼ਹਿਰਾਂ ਤੋਂ ਵੀ ਅੱਗੇ ਟੱਪੇ ਬੈਠੇ ਨੇ ਡਿਜ਼ਾਈਨਾਂ ਦੇ ਵਿੱਚ। ਆ ਚੈੱਕ ਕਰ ਲਓ ਬੈੱਡਾਂ ਦੇ ਡਿਜ਼ਾਈਨ।
ਇੱਕ ਇੱਕ ਬਾਈ ਜੀ ਤੁਹਾਨੂੰ ਹੋਰ ਦੱਸਦਾ, ਉਰੇ ਆਓ।
ਹਾਂਜੀ,
ਆਹ ਬੈੱਡ ਜਿੰਨੇ ਤੁਸੀਂ ਕਹਿੰਦੇ ਹੋ ਰੇਟ ਰੇਟ ਸਾਰੇ Punjab 'ਚ ਤੁਰ ਫਿਰ ਕੇ ਆ ਜਾਓ, ਇੰਨਾ ਘੱਟ ਦੇ ਜੇ ਤਾਂ ਆਪਾਂ ਬੈਠੇ ਦੇਣਦਾਰ ਆਂਗੇ।
ਠੀਕ ਹੈ ਜੀ। ਹੂੰ,
ਤੁਹਾਨੂੰ ਮੈਂ ਇਹਦੇ ਰੇਟ ਦਾ ਵੀ ਦੱਸ ਦਿੰਦਾ। ਇਹਦਾ ਰੇਟ ਹੈਗਾ ਪੈਂਤੀ ਹਜ਼ਾਰ ਰੁਪਇਆ ਮਾਰਕੀਟ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਛੇ ਫੁੱਟ ਹਾਈਟ ਹੈ, ਡਬਲ ਲੈਂਪ ਨੇ, ਫੁੱਲ ਗਾਰੰਟੀ ਹੈ, ਚਾਹੇ ਪੰਦਰਾਂ ਸਾਲ ਦੀ ਗਾਰੰਟੀ ਲੈ ਲਓ।
ਹੂੰ, ਠੀਕ ਹੈ ਜੀ।
ਪਰ ਇਹ ਬੈੱਡ ਕਿੰਨੇ ਦਾ ਦੇ ਰਹੇ ਹਾਂ ਆਪਾਂ? ਪੂਰੇ Punjab 'ਚ ਘੁੰਮ ਕੇ ਆ ਜਾਓ, ਇਹ ਸਿਰਫ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਵਿੱਚ ਮਿਲਣਾ ਹੈ, ਸਿਰਫ ਵੀਹ ਹਜ਼ਾਰ ਰੁਪਏ ਦਾ।
ਹੂੰ ਸਿਰਫ ਹੀ ਵੀਹ ਹਜ਼ਾਰ ਰੁਪਏ ਦਾ। ਲਓ ਜੀ, ਪੂਰੇ Punjab ਦੇ ਵੱਡੇ ਵੱਡੇ ਸ਼ੋਰੂਮਾਂ ਤੇ ਗੇੜੇ ਖਾ ਆਏ ਹੋ। ਬਾਈ ਦਾ ਕਾਰਨ ਦੋ ਤਿੰਨ ਚੀਜ਼ਾਂ ਮੈਨੂੰ ਸਮਝ ਲੱਗ ਗਈਆਂ ਕਿ ਗੱਲਬਾਤ ਕੀ ਹੈ। ਇੱਕ ਤਾਂ ਖੁਦ ਤਿਆਰ ਕਰਦੇ ਨੇ, ਦੂਜਾ ਖਰਚਾ ਕੋਈ ਨਹੀਂ, ਇਹ ਨਹੀਂ ਹੈਗਾ ਸ਼ੋਰੂਮ ਦਾ ਡੇਢ ਲੱਖ ਰੁਪਏ ਖਰਚਾ ਪਈ ਜਾਂਦਾ।
ਹਾਂਜੀ ਹਾਂਜੀ, ਖੁਦ ਤਿਆਰ ਕਰਦੇ ਹਾਂ। ਨਹੀਂ ਨਹੀਂ ਜੀ,
ਪਿੰਡ 'ਚ ਬੈਠੇ ਨੇ ਪਰ ਵੱਡੇ ਵੱਡੇ ਸ਼ਹਿਰਾਂ ਵਾਲੇ ਇੱਥੋਂ ਆ ਕੇ ਲਿਜਾਈ ਜਾਂਦੇ ਨੇ, ਹਨਾ।
ਜਿਹੜਾ ਗੱਦਾ ਤੁਹਾਨੂੰ ਦਿਖਾਇਆ ਉਹ ਐਸ ਲੋਟ ਫੋਲਡ ਹੁੰਦਾ ਜੀ, ਫੋਲਡ ਹੋ ਕੇ ਆ ਜਾਣਾ।
ਲੈ ਬਈ ਕੁਆਲਿਟੀ ਤੁਸੀਂ ਦੇਖ ਲਓ।
ਕੁਆਲਿਟੀ ਆ ਦੇਖੋ, ਦੁਬਾਰੇ ਚੈੱਕ ਕਰੋ।
ਹੂੰ ਤੇ ਇੱਕ ਗਰੰਟੀ ਵਾਰੰਟੀ ਕਹਿ ਰਹੇ ਸੀ, ਇਹਦੀ ਕੋਈ ਗੱਲਬਾਤ?
ਲਓ, ਇਹਦੀ ਬਾਈ ਜੀ ਪੰਜ ਸਾਲ ਦੀ ਗਾਰੰਟੀ ਆ, ਦੋ ਸਾਲ ਦੀ ਵਾਰੰਟੀ ਆ। ਟੋਆ ਪੈ ਗਿਆ ਇੱਥੇ ਸਿੱਟ ਜਾਓ।
ਠੀਕ ਹੈ ਜੀ। ਹੂੰ
ਚੌਦਾਂ ਹਜ਼ਾਰ ਪੰਜ ਸੌ ਚ ਮਿਲਣਾ, ਇੱਕ ਮਹੀਨੇ ਬਾਅਦ ਫੇਰ ਵੀ। ਹੁਣ ਪੰਜ ਹਜ਼ਾਰ ਰੁਪਏ ਤੁਹਾਡਾ ਪੁਰਾਣਾ ਗੱਦਾ ਕੱਟਿਆ ਜਾਣਾ, ਚੱਕ ਲਿਆਓ, ਲੁੱਟ ਲਓ ਮੇਲਾ।
ਲਓ ਜੀ, ਲਓ ਜੀ, ਵੀਡੀਓ ਪੈਣ ਤੋਂ ਬਾਅਦ ਇੱਕ ਮਹੀਨੇ ਦਾ ਆਫਰ ਹੈਗਾ। ਆਹ ਦੇਖ ਲਓ ਗੱਦੇ, ਦੇਖੋ ਕਿੰਨੇ ਮੋਟੇ ਮੋਟੇ ਬਣਾਈ ਬੈਠੇ ਨੇ।
ਇਹ ਆ ਗਿਆ ਜੀ ਦਸ ਇੰਚੀ, ਬਾਰਾਂ ਇੰਚੀ, ਜਿੰਨੇ ਮਰਜੀ।
ਹੂੰ ਓਏ ਹੋਏ, ਖਰਾਬ ਹੋ ਜੂ ਬਾਈ, ਖਰਾਬ ਹੋ ਜੂਗਾ।
ਮੇਰੇ ਮੇਰੇ ਚ ਅੱਸੀ ਕਿਲੋ weight ਹੈ, ਦੇਖੋ ਖਰਾਬ ਹੋ ਜੂ ਜੀ, ਇੱਥੇ ਸਿੱਟ ਲਿਆਓ, ਚੱਕ ਲਿਓ। ਲੈ ਲੈ, ਹਾਂਜੀ ਹਾਂਜੀ ਹਾਂਜੀ, ਫੁੱਲ ਗਰੰਟੀ।
ਅੱਛਾ, ਜਿੰਨਾ ਮਰਜ਼ੀ ਮੱਧੀ ਜਾਵੇ ਕੋਈ ਖਰਾਬ ਨਹੀਂ ਹੁੰਦਾ। ਲੈ ਬਈ ਦੋ ਸਾਲ ਦੀ ਤਾਂ ਵਾਰੰਟੀ ਆ, ਉਹਦੇ ਚ ਕੀ ਹੁੰਦਾ, ਚੇਂਜ ਹੋ ਜਾਂਦਾਗਾ। ਤੇ ਪੰਜ ਸੱਤ ਸਾਲਾਂ ਚ ਕੁਛ ਮਰਜ਼ੀ ਹੋ ਜੇ, ਗੱਲਬਾਤ ਓਕੇ ਹੈਗੀ।
ਚੇਂਜ ਹੋ ਜਾਂਦਾ ਜੀ, ਸੱਤ ਸਾਲਾਂ 'ਚ ਕੁਝ ਵੀ ਹੋ ਜੇ ਚੱਕ ਲਿਓ।
ਬਾਕੀ ਬਾਈ ਸੋਫਿਆਂ ਦੇ ਹੋਰ ਦੇ ਇੱਕ ਗੱਲ ਹੋਰ ਆ ਬਾਈ, ਵੀਡੀਓ ਲੰਬੀ ਹੋ ਜੂ, ਮੈਂ ਜ਼ਿਆਦਾਤਰ ਸ਼ਾਰਟ ਵੀਡੀਓ ਥੋੜੀ ਘੱਟ ਬਣਾਉਣੇ ਆ, ਥੋੜੀ ਕਲੀਅਰ ਕਰ ਦਿਓ ਕਿ ਜੇ ਕੋਈ ਬਾਈ ਹੋਰ ਡਿਜ਼ਾਈਨ ਲੱਗ ਗਿਆ ਜੇ।
ਓਕੇ ਜੀ,
ਪਹਿਲੀ ਗੱਲ ਤਾਂ ਮੈਨੂੰ ਐ ਲੱਗਦਾ ਇੰਨੇ ਡਿਜ਼ਾਈਨਾਂ ਚੋਂ ਮੈਨੂੰ ਖੁਦ ਨੂੰ ਲੱਗੀ ਜਾਂਦਾ ਕਿ ਆ ਵੀ ਲੈ ਜਾ ਚੱਕ ਕੇ, ਆ ਵੀ ਲੈ ਜਾ ਚੱਕ ਕੇ, ਹਨਾ।
ਹਾਂਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਇਹੋ ਜਿਹਾ ਪੀਸ ਚੱਕ ਲਿਆ ਹੁੰਦਾ ਬਾਈ, ਫੋਟੋ ਚੱਕ ਲਿਆ ਵੀ ਤੁਸੀਂ ਉਹ ਵੀ ਤਿਆਰ ਕਰ ਦਿੰਦੇ ਹੋ।
ਇਹ ਬਾਈ ਜੀ ਤੁਹਾਨੂੰ ਦੱਸਦਾ, ਜਿਹੜਾ ਆਹ ਮਾਡਲ ਪਿਆ ਤੁਹਾਡੇ ਸਾਹਮਣੇ, ਇਹ ਕੋਈ ਮਿੱਤਰ ਲੈ ਕੇ ਆਇਆ ਸੀਗਾ ਜੀਰਕਪੁਰ ਸਾਈਡ ਤੇ, ਕਹਿੰਦਾ ਆਪਾਂ ਨੂੰ ਬੈੱਡ ਇਹੋ ਜਿਹਾ ਤਿਆਰ ਕਰਨਾ, ਲੋਕ ਸੱਤਰ ਮੰਗਦੇ, ਅੱਸੀ ਹਜ਼ਾਰ ਮੰਗਦੇ ਹੈਗੇ।
ਹੂੰ ਠੀਕ ਹੈ ਜੀ। ਹੂੰ ਹੂੰ
ਇਹ ਸਾਰਾ ਵੁਡਨ ਚ ਕੀਤਾ ਹੋਇਆ ਤਿਆਰ, ਸਾਰਾ ਲੱਕੜ ਦਾ ਆਪਣੇ ਹੱਥੀਂ ਤਿਆਰ ਕੀਤਾ ਹੋਇਆ, ਹੈਂਡ ਵਰਕ ਸਾਰਾ।
ਇਹ ਸਾਰਾ ਲੱਕੜ ਦਾ ਤਿਆਰ, ਹੈਂਡ ਵਰਕ ਹੋਊਗਾ ਸਾਰਾ ਹੱਥ ਨਾਲ ਤਿਆਰ ਕੀਤਾ ਹੋਇਆ ਨਾ।
ਹਾਂ ਹਾਂਜੀ ਹਾਂਜੀ, ਆਹ ਸਾਰਾ ਗਲਾਸ ਹੈ, ਸਾਈਡ ਤੇ ਲੈਂਪ ਨੇ, ਹਾਈ ਕੁਆਲਿਟੀ ਦਾ ਪੂਰਾ ਪ੍ਰੋਪਰ, ਗਾਰੰਟੀ ਚਾਹੇ ਵੀਹ ਸਾਲ ਦੀ ਲੈ ਲਓ ਇਹਦੀ।
ਹੂੰ ਠੀਕ ਹੈ ਜੀ, ਠੀਕ। ਹੂੰ ਅੱਛਾ
ਸਪੈਸ਼ਲ ਆਪਾਂ ਬਿਆਲੀ ਹਜ਼ਾਰ ਤਿਆਰ ਕਰਕੇ ਦਿੱਤਾ, ਬਹੁਤ ਘੱਟ ਰੇਟ ਤੇ ਉਹਨਾਂ ਨੂੰ।
ਅੱਛਾ, ਜਿਹੜਾ ਕਿ ਸੱਤਰ ਅੱਸੀ ਹਜ਼ਾਰ ਦਾ ਉਹ ਵੀ ਰੇਟ ਰੂਟ ਘਟਾ ਕੇ ਲਿਆ ਹੋਣਾਗਾ ਤੇ ਬਾਈਆਂ ਨੇ ਤਿਆਰ ਕਰਤਾ ਇਹ ਸਿਰਫ ਹੀ ਬਿਆਲੀ ਹਜ਼ਾਰ ਰੁਪਏ ਚ ਬਿਨਾਂ ਗੱਦੇ ਤੋਂ, ਹਨਾ।
ਬਿਲਕੁਲ ਜੀ ਬਿਲਕੁਲ,
ਤੇ ਬਿਆਲੀ ਹਜ਼ਾਰ ਦਾ ਤੇ ਗਾਰੰਟੀ ਚਾਹੇ ਕਹਿੰਦੇ ਵੀਹ ਸਾਲ ਦੀ ਲੈ ਲਿਓ।
ਬਿਨਾਂ ਗੱਦੇ ਤੋਂ ਬਿਆਲੀ ਹਜ਼ਾਰ ਦਾ ਜੀ ਇਹ।
ਕਾਰਨ ਇਹ ਗਾਰੰਟੀ ਦਾ ਕਿ ਕੁਆਲਿਟੀ ਵਧੀਆ ਲਾਈ ਹੋਈ ਆ, ਉਹਦੀ ਇਹਨਾਂ ਨੂੰ ਖੁਦ ਨੂੰ ਭਰੋਸਾ ਹੈਗਾ, ਤਾਂ ਕਰਕੇ ਇੰਨੀਆਂ ਗਾਰੰਟੀਆਂ ਵਾਰੰਟੀਆਂ ਦੇਈ ਜਾਂਦੇ ਨੇ।
ਬਿਲਕੁਲ ਜੀ, ਬਹੁਤ ਵਧੀਆ ਕੁਆਲਿਟੀ। ਮਾਰਕੀਟ ਦੇ ਵਿੱਚ ਫਾਈਬਰ ਦਾ ਚੱਲਦਾ ਜੀ ਇਹ, ਆਪਾਂ ਲੱਕੜ 'ਚ ਦੇ ਰਹੇ ਹਾਂ ਪਲਾਈ ਦੇ ਵਿੱਚ।
ਹੂੰ ਠੀਕ ਹੈ ਜੀ, ਫਾਈਬਰ ਦਾ ਚੱਲਦਾ ਆਮ ਹੀ ਦੇਖਦੇ ਆਪਾਂ।
ਹਾਂ, ਮਾਰਕੀਟ 'ਚ ਫਾਈਬਰ ਦਾ ਚੱਲਦਾ।
ਤੇ ਬਾਈ ਜੀ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ, ਇੰਨਾ ਜ਼ਿਆਦਾ ਆਪਾਂ ਧੱਕ ਪਾ ਰੱਖੀ ਆ।
ਐਡਰੈਸ ਆਪਣਾ ਜੀ ਕੁਆਲਿਟੀ ਫਰਨੀਚਰ, ਪਿੰਡ ਬਾਦਰਾ, ਜ਼ਿਲ੍ਹਾ ਬਰਨਾਲਾ ਪੈਂਦਾ ਹੈਗਾ।
ਹੂੰ
ਲਵੇ ਆਪਣੇ ਰੂੜੇ ਕੇ, ਧੂਰਕੋਟ, ਕਾਨੇ ਕੇ, ਭੀਖੀ, ਮਾਨਸਾ, ਜਿਹੜਾ ਮਰਜ਼ੀ ਆ ਜੇ ਲੋਕਲ, ਇੱਧਰ ਸੰਗਰੂਰ ਤੱਕ ਸਾਰੇ ਆਪਣੇ ਨੇੜੇ ਪੈਂਦੇ ਹੈਗੇ।
ਲੈ ਬਾਈ, ਬਾਈ ਦਾ ਉਹ ਨੰਬਰ ਚਲਾ ਰੱਖਿਆ ਸਕਰੀਨ ਦੇ ਉੱਤੇ ਤੇ ਬਾਈ ਨਾਲ ਕੰਟੈਕਟ ਕਰ ਲਿਓ।
ਇੱਕ ਇੱਕ ਆਹ ਸੋਫੇ ਦਾ ਦੱਸ ਦਿੰਦੇ ਆ ਜੀ ਤੁਹਾਨੂੰ, ਇਧਰਲੀ ਸਾਈਡ ਆ ਜਾਓ।
ਲਓ ਜੀ, ਦੱਸੋ ਦੱਸੋ।
ਇਹ ਸੋਫਾ ਹੈਗਾ ਲਗਜ਼ਰੀ ਮਾਡਲ ਆ, ਤੁਹਾਨੂੰ ਦੇਖੋ ਚੈੱਕ ਕਰੋ।
ਹੂੰ ਠੀਕ ਹੈ ਜੀ।
ਮਾਰਕੀਟ ਦੇ ਵਿੱਚ ਤੁਹਾਨੂੰ ਕੋਈ ਐਚ ਆਰ ਫੋਮ ਦੇ ਵਿੱਚ ਦੇ ਦੇ, ਆਪਾਂ ਸਿਰਫ ਕਿੰਨੇ ਦਾ ਦੇ ਰਹੇ ਹਾਂ? ਨੌ ਸੀਟਡ ਸੋਫਾ ਹੈਗਾ, ਸਿਰਫ ਚੌਵੀ ਹਜ਼ਾਰ ਰੁਪਏ ਤਿਆਰ ਕਰਵਾ ਸਕਦਾ, ਗਾਰੰਟੀ ਚਾਹੇ ਦਸ ਸਾਲ ਦੀ ਲੈ ਲਓ।
ਹੂੰ
ਚੌਵੀ ਹਜ਼ਾਰ ਦਾ ਨੌ ਸੀਟਡ ਕੋਈ ਵੀ ਦੇ ਦੇ Punjab ਦੇ ਵਿੱਚ।
ਅੱਛਾ, ਲੈ ਬਾਈ, ਕੋਈ ਵੀ ਆਮ ਜਿਵੇਂ ਦੁਕਾਨਾਂ ਤੇ ਜਾਂਦੇ, ਸ਼ੋਰੂਮਾਂ ਜਾਂਦੇ, ਅਗਲਾ ਕਹਿੰਦਾ ਬਈ ਤੁਰ ਗਿਆ ਹੁਣ ਤੇਰਾ, ਉਹ ਚੀਜ਼ ਨਹੀਂ ਹੈਗੀ, ਗਾਰੰਟੀ ਵਾਰੰਟੀ ਫੁੱਲ ਹੈਗੀ।
ਹਾਂਜੀ ਹਾਂਜੀ, ਆਹ ਫੋਟੋ ਦਿਖਾ ਦਿਓ, ਵੀਡੀਓ ਦਿਖਾ ਦਿਓ ਬਾਈ ਜੀ, ਇਹਦੇ ਨਾਲ ਦਾ ਤਿਆਰ ਕਰਨਾ ਚੌਵੀ ਹਜ਼ਾਰ ਚਾਹੇ ਦਸ ਸੋਫੇ ਤਿਆਰ ਕਰਵਾ ਲਓ ਐਚ ਆਰ ਫੋਮ ਪਾ ਕੇ,
ਹੂੰ ਲੈ ਬਾਈ ਚੌਵੀ ਹਜ਼ਾਰ ਦਾ ਐਚ ਆਰ ਫੋਮ, ਉਹ ਜਾਂ ਤਾਂ ਜਾਂ ਤਾਂ ਬਣਾਉਣ ਵਾਲੇ ਨੂੰ ਪਤਾ ਜਾਂ ਜਿਹੜਾ ਖਰੀਦ ਖਰੀਦ ਰਿਹਾ ਦੁਕਾਨਾਂ ਤੇ ਜਾ ਰਿਹਾ ਉਹਨੂੰ ਪਤਾ ਕਿ ਕਿਹੜੀ ਫੋਮ ਹੁੰਦੀ ਆ ਨਾ।
ਐਚ ਆਰ ਫੋਮ ਪਾ ਕੇ ਇਹਦੇ ਨਾਲ ਦਾ। ਹਾਂਜੀ ਹਾਂਜੀ ਹਾਂਜੀ,
ਤੇ ਬਾਈ ਦਾ ਨੰਬਰ ਮੈਂ ਸਕਰੀਨ ਤੇ ਪਾ ਰੱਖਿਆ। ਸੋਫੇ ਨੂੰ, ਬੈੱਡ, ਅਲਮਾਰੀਆਂ, ਕੱਪ ਬੋਰਡ, ਬਾਕੀ ਗੱਦੇ, ਜਿਹੜੀ ਵੀ ਤੁਸੀਂ ਵੈਰਾਈਟੀ ਚਾਹੁੰਦੇ ਹੋ ਫਰਨੀਚਰ ਦੇ ਟਾਈਪ, ਕੋਈ ਕਾਊਂਟਰ ਕਾਊਂਟਰ ਚਾਹੁੰਦੇ ਹੋ, ਛੋਟਾ counter, laptop counter, computer counter, ਕਿਸੇ ਵੀ ਤਰ੍ਹਾਂ ਦਾ ਫਰਨੀਚਰ ਤੁਹਾਨੂੰ ਚਾਹੀਦਾ ਤਾਂ ਬਾਈ ਨਾਲ ਕੰਟੈਕਟ ਕਰ ਲਓ, ਰੇਟ ਜੈਨੂਨ ਨੇ।
ਇੱਕ ਗੱਲ ਹੋਰ ਆ ਬਾਈ ਜੀ, ਆਪਣਾ ਜਿਹੜਾ ਵੀ ਬੰਦਾ ਸ਼ੋਰੂਮ ਤੇ ਆਊਗਾ ਉਹ ਕਦੇ ਵੀ ਮਾੜਾ ਸੋਚ ਕੇ ਨਾ ਆਇਓ ਵੀ ਆਪਾਂ ਇੱਥੋਂ ਮਿਲਣਾ ਤੁਹਾਨੂੰ ਬੋਰਡ ਦਾ ਬੋਰਡ, ਸੌਰੀ ਇੱਥੋਂ ਮਿਲਣਾ ਪਲਾਈ ਦਾ ਬੋਰਡ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਸ਼ੋਰੂਮ ਦੇ ਵਿੱਚ ਆਪਾਂ ਐਂਟਰ ਨਹੀਂ ਕਰਦੇ ਹੈਗੇ, ਜਮੀ ਨਹੀਂ ਬਾੜਦੇ।
ਬੋਰਡ ਨਹੀਂ, ਅੱਛਾ ਬਾੜਦੇ ਨਹੀਂ ਗਏ।
ਪਲਾਈ 'ਚ ਮਿਲਣਾ, ਗਰੰਟੀ ਮਿਲਣੀ ਹੈ, ਸਪੈਸ਼ਲ ਤਿਆਰ ਹੋਣਾ।
ਲੈ ਬਾਈ, ਹੂੰ
ਜੇ ਤੁਸੀਂ ਲਿਆਓਗੇ ਉਹ ਵੀ ਤਿਆਰ ਹੋ ਜਾਊਗਾ, ਬਣਿਆ ਹੋਇਆ ਵੀ ਲਿਆ ਸਕਦੇ ਆਪਣੇ ਕੋਲੇ।
ਹੂੰ ਠੀਕ ਹੈ ਜੀ। ਲੈ ਵੀ ਰੇਟ ਤਾਂ ਜੈਨੂਨ ਨੇ, ਰੇਟ ਬਹੁਤ ਘੱਟ ਨੇ, ਪਰ ਜਿਹੜੇ ਵੀਰ ਜਮੇ ਹੀ ਖਸਤਾ ਬੋਰਡ ਲਾ ਕੇ ਉੱਤੇ ਪਲਾਈ ਪਲੂਈ ਮੜ ਦਿੰਦੇ ਨੇ ਜਾਂ ਉੱਤੇ ਸਨਮਾਈਕਾ ਲਾ ਕੇ, ਉਹਨਾਂ ਰੇਟਾਂ ਨਾਲ ਤਾਂ ਕੰਪੇਅਰ ਕਰਿਓ ਨਾ, ਕਿਉਂਕਿ ਉਹਨਾਂ ਰੇਟਾਂ ਨਾਲ ਕੰਪੇਅਰ ਕਰੋਗੇ ਤਾਂ ਆਪਣੀ ਖੁਦ ਦੀ ਬੇਵਕੂਫੀ ਹੈਗੀ ਕਿ ਉਹ ਰੇਟਾਂ ਨਾਲ ਆਪਾਂ ਕੰਪੇਅਰ ਕਰਾਂਗੇ ਹਨਾ, ਸੋਨੇ ਦੇ ਉਦੋਂ ਘੱਟ ਮਿਲਣਗੇ ਜੇ।
ਹਾਂਜੀ, ਉਹ ਕੰਮ ਨਹੀਂ ਹੈਗਾ ਜੀ ਆਪਣੇ। ਹਾਂਜੀ, ਰੇਟ ਉਦੋਂ ਘੱਟ ਹੀ ਮਿਲਣਗੇ ਜੀ। ਪੂਰੇ Punjab 'ਚ ਘੁੰਮ ਕੇ ਆ ਜਾਓ, ਬੋਰਡ ਵਾਲੇ ਦਾ ਰੇਟ ਪਤਾ ਕਰਿਆ ਆਇਓ, ਆਪਾਂ ਤੁਹਾਨੂੰ ਪਲਾਈ 'ਚ ਉਦੋਂ ਰੇਟ ਘੱਟ ਦੇ ਦੇਵਾਂਗੇ।
ਹੂੰ ਲੈ ਬਈ, ਤੇ ਨਾਲੇ ਇਹ ਗਰੰਟੀਆਂ ਬਰੰਟੀਆਂ ਇੰਨੇ ਲੌਂਗ ਟਾਈਮ ਦੀਆਂ, ਕਾਰਨ ਉਹਦਾ ਇਹੀ ਆ ਕਿ ਇਹਨਾਂ ਨੂੰ ਆਪਦੇ ਮਟੀਰੀਅਲ ਤੇ ਭਰੋਸਾ, ਆਪਦੇ ਹੱਥੀਂ ਤਿਆਰ ਕੀਤਾ ਹਨਾ।
ਹਾਂਜੀ, ਅਸੀਂ ਖੁਦ ਲੱਕੜ ਦਾ ਕੰਮ ਕਰਦੇ ਹਾਂ ਜੀ, ਆਪਣੇ ਹੱਥੀਂ ਤਿਆਰ ਕਰਕੇ ਦਿੰਦੇ ਹਾਂ।
ਸੌ ਸੌ ਸ਼ੋਰੂਮਾਂ ਦੇ ਵਿੱਚੋਂ ਕੋਈ ਇੱਕ ਅੱਧਾ ਸ਼ੋਰੂਮ ਹੋਊ ਜਿਹੜਾ ਖੁਦ ਤਿਆਰ ਕਰਦਾਗਾ, ਤੇ ਇਹਨਾਂ ਨੂੰ ਖਰਚੇ ਘੱਟ ਪੈਂਦੇ ਨੇ, ਆਪ ਤਿਆਰ ਕਰਦੇ ਨੇ, ਹੱਥੀਂ ਮਿਹਨਤ ਕਰਦੇ ਨੇ, ਪਿੰਡਾਂ ਵਾਲੇ ਬੰਦੇ ਨੇ, ਬੇਈਮਾਨੀ ਦੇ ਤਾਂ ਨੇੜੇ ਤੇੜੇ ਵੀ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਫਟਾਫਟ ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਵਿਜ਼ਿਟ ਮਾਰੋ ਜੇ ਕਿਸੇ ਚੀਜ਼ ਦੀ ਲੋੜ ਆ।
ਬਿਲਕੁਲ ਵੀ ਜੀ,
ਤੇ ਇਨਕੁਆਰੀ ਵਾਸਤੇ ਨੰਬਰ ਦਿੱਤਾ ਹੋਇਆ ਸਕਰੀਨ ਤੇ, ਤੁਸੀਂ ਉਹਦੇ ਤੇ ਜਾਣਕਾਰੀ ਲੈ ਸਕਦੇ ਹੋ।
ਬਿਲਕੁਲ
ਕੋਈ ਵੀ ਉਹਦਾ ਕੋਈ ਮੁੱਲ ਨਹੀਂ ਹੈਗਾ, ਕੋਈ ਉਹਦਾ ਪੈਸਾ ਨਹੀਂ। ਤੇ ਜੇ ਕੋਈ ਚੀਜ਼ ਖਰੀਦਣੀ ਹੈ ਤਾਂ ਬਾਈ ਕੋਲੇ ਵਿਜ਼ਿਟ ਕਰੋ, ਜੇਕਰ ਵੀਡੀਓ ਕਾਲ ਲਾ ਕੇ ਚੈੱਕ ਕਰ ਲਓ, ਜੇ ਤੁਹਾਨੂੰ ਕੁਆਲਿਟੀ ਵਧੀਆ ਲੱਗਦੀ ਆ, ਓਕੇ ਆ ਗੱਲਬਾਤ, ਤੁਸੀਂ ਕੋਈ ਚੀਜ਼ ਮੰਗਾਉਣੀ ਆ ਤਾਂ ਡਿਲੀਵਰੀ ਹੈਗੀ ਆ, ਇਹ ਇੱਥੋਂ ਆਟੋ ਵੀ ਭੇਜ ਦੇਣਗੇ, ਕੋਈ ਵਹੀਕਲ ਜਿਹੜਾ ਮਰਜ਼ੀ ਹੋਵੇ ਤੁਹਾਡੇ ਕੋਲੇ ਹੈਗਾ ਤਾਂ ਆ ਕੇ ਚੱਕ ਕੇ ਲੈ ਜਾਓ ਹਨਾ।
ਹਾਂਜੀ, ਪੁੱਛ ਸਕਦੇ ਹੋ
ਲਓ ਜੀ, ਹੁਣ ਆਪਾਂ ਅੱਗੇ ਲੈਣੇ ਆ, ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਾਂਗੇ।
ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ ਤੇ ਦੇਖਣ ਵਾਲਿਆਂ ਦਾ ਵੀ, ਜਿਨ੍ਹਾਂ ਨੇ ਟਾਈਮ ਕੱਢ ਕੇ ਵੀਡੀਓ ਦੇਖੀ ਤੇ ਤੁਸੀਂ ਵੀਡੀਓ ਬਣਵਾਈ,
ਠੀਕ ਹੈ ਜੀ, ਓਕੇ ਜੀ। ਇਹ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਵਿਆਹ ਹੈਗਾ, ਜਿਨ੍ਹਾਂ ਦੇ ਭੈਣ ਭਰਾਵਾਂ ਦੇ ਰਿਸ਼ਤੇਦਾਰੀ 'ਚ ਵਿਆਹ, ਉਹਨਾਂ ਨੂੰ ਵੀ ਸ਼ੇਅਰ ਕਰ ਦਿਓ।
ਹਾਂ ਕਿ ਕੋਈ ਮਾੜੀ ਚੀਜ਼ ਨਾ ਲਿਆਵੇ। ਲਓ ਜੀ, ਅਗਲੀ ਵੀਡੀਓ 'ਚ ਮਿਲਦੇ ਆ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ।